ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਸਰਦਾਰ ਨੇ ਆਪਣੀ ਜ਼ਮੀਨ ਠੇਕੇ ਤੇ ਦੇਣੀ ਸੀ। ਉਹਨੇ ਆਲੇ ਦੁਆਲੇ ਇਹ ਬੋਲੀ ਦਵਾ ਦਿੱਤੀ ਕਿ ਮੈਂ ਆਪਣੀ ਜ਼ਮੀਨ ਜਿਹੜੀ ਹੈ ਉਹ ਅੱਧੇ ਠੇਕੇ ਦੇਵਾਂਗਾ। ਭਾਵ ਕਿ ਜੇ ਅੱਸੀ ਹਜ਼ਾਰ ਠੇਕਾ ਚੱਲਦਾ ਤਾਂ ਮੈਂ ਚਾਲੀ ਹਜ਼ਾਰ ਦੇਵਾਂਗਾ, ਸੱਤਰ ਹਜ਼ਾਰ ਚੱਲਦਾ ਤਾਂ ਮੈਂ ਆਪਣੀ ਜ਼ਮੀਨ ਪੈਂਤੀ ਹਜ਼ਾਰ ਨੂੰ ਠੇਕੇ ਤੇ ਦੇਵਾਂਗਾ, ਪਰ ਮੇਰੀ ਇੱਕ ਸ਼ਰਤ ਜ਼ਰੂਰ ਮੰਨਣੀ ਪਏਗੀ। ਇਹ ਸੁਣ ਕੇ ਸਾਰੇ ਆਲੇ ਦੁਆਲੇ ਦੇ ਕਿਸਾਨ ਜਾਂ ਹੋਰ ਜਿਹੜੇ ਵੀਰ ਠੇਕੇ 'ਤੇ ਜ਼ਮੀਨ ਲੈਂਦੇ ਸੀ, ਬੜੇ ਹੈਰਾਨ ਸਨ। ਕਈ ਸੋਚਦੇ ਸੀ ਵੀ ਇਹ ਕਮਲਾ ਹੋ ਗਿਆ, ਦੂਜਿਆਂ ਦੀਆਂ ਜ਼ਮੀਨਾਂ ਨੂੰ ਇਹ ਨੀਵੇਂ ਕਰਨ ਨੂੰ ਫਿਰਦਾ। ਕਈ ਉਹਨੂੰ ਫੁਕਰਾ ਕਹਿੰਦੇ ਸੀ, ਕਈ ਉਹਨੂੰ ਕਹਿੰਦੇ ਸੀ ਇਹਨੂੰ ਕੀ ਬਚੇਗਾ, ਕਈ ਮੂਰਖ ਵੀ ਕਹਿੰਦੇ ਸੀ, ਕਈ ਸਿਆਣਾ ਵੀ ਕਹਿੰਦੇ ਸੀ। ਆਪੋ ਆਪਣੀ ਸਾਰਿਆਂ ਦੀ ਰਾਏ ਸੀ। ਆਖਰਕਾਰ ਉਹ ਦਿਨ ਆਇਆ ਜਿਸ ਦਿਨ ਬੋਲੀ ਦਾ ਦਿਨ ਸੀ। ਤਾਂ ਸਰਦਾਰ ਨੇ ਕਿਹਾ, ਮੈਂ ਤੁਹਾਨੂੰ ਸਾਰਿਆਂ ਨੂੰ ਆਪਣੀ ਜਿੰਨੀ ਵੀ ਮੇਰੇ ਕੋਲ ਜ਼ਮੀਨ ਆ ਉਹ ਅੱਧੇ ਰੇਟ 'ਤੇ ਠੇਕੇ 'ਤੇ ਦੇਵਾਂਗਾ, ਪਰ ਮੇਰੀ ਇੱਕ ਸ਼ਰਤ ਮੰਨਣੀ ਹੋਏਗੀ। ਸਾਰੇ ਕਹਿੰਦੇ ਪਤਾ ਨਹੀਂ ਕਿੱਦਾਂ ਦਾ ਮੂੰਹ ਫਾੜਿਆ ਜਿਹਾ ਬੰਦਾ, ਪਤਾ ਨਹੀਂ ਕਿਹੜੀ ਸ਼ਰਤ ਰੱਖੇਗਾ, ਛੱਡੋ ਪਰੇ, ਐਸੇ ਬੰਦੇ ਤੋਂ ਕੀ ਜ਼ਮੀਨ ਲੈਣੀ। ਅੱਧੇ ਕੁ ਉੱਠ ਕੇ ਚਲੇ ਗਏ। ਅੱਧੇ ਕੁ ਜ਼ਮੀਨ ਲੈਣ ਲਈ ਰੇਟ ਦੇਖ ਕੇ ਤਿਆਰ ਵੀ ਹੋ ਗਏ, ਪਰ ਉਹਨਾਂ ਦੇ ਵਿੱਚੋਂ ਇੱਕ ਸੱਜਣ ਨੇ ਪ੍ਰਸ਼ਨ ਕੀਤਾ, ਕਹਿਣ ਲੱਗਾ, ਸਰਦਾਰ ਜੀ, ਮੰਨ ਲਓ ਅਸੀਂ ਤੁਹਾਡੀ ਜ਼ਮੀਨ ਲੈ ਲੈਂਦੇ ਠੇਕੇ 'ਤੇ, ਪਰ ਤੁਹਾਡੀ ਸ਼ਰਤ ਕੀ ਹੈ ਇਹ ਜ਼ਰੂਰ ਸਾਨੂੰ ਦੱਸੋ। ਉਹਦਾ ਉੱਤਰ ਸੀ, ਬੜੇ ਠਰਮੇ ਨਾਲ ਸਰਦਾਰ ਨੇ ਉੱਤਰ ਦਿੱਤਾ, ਕਹਿੰਦਾ ਮੇਰੀ ਸ਼ਰਤ ਸਿਰਫ ਇੱਕੋ ਹੀ ਹੈ ਵੀ ਤੁਸੀਂ ਝੋਨਾ ਨਾ ਲਾਇਓ। ਇਹ ਸੁਣ ਕੇ ਸਾਰੇ ਕਹਿਣ ਲੱਗੇ ਵੀ ਇਹ ਕਿਵੇਂ ਹੋ ਸਕਦਾ, ਝੋਨੇ ਤੋਂ ਬਿਨਾਂ ਸਾਡਾ ਗੁਜ਼ਾਰਾ ਕਿੱਥੇ ਹੈ, ਝੋਨੇ ਦੇ ਨਾਲ ਹੀ ਸਾਡੇ ਘਰ ਚਾਰ ਪੈਸੇ ਆਉਣੇ ਆ, ਝੋਨੇ ਦੇ ਨਾਲ ਹੀ ਅਸੀਂ ਆਪਣੀ ਧੀਆਂ ਪੁੱਤਰਾਂ ਦੇ ਵਿਆਹ ਕਰਨਾ, ਜਾਂ ਹੋਰ ਕਈ ਤਰ੍ਹਾਂ ਦੀਆਂ ਉਹਨਾਂ ਮਜਬੂਰੀਆਂ ਗਿਣਾਈਆਂ। ਸਰਦਾਰ ਦਾ ਉੱਤਰ ਸੀ, ਕਹਿਣ ਲੱਗਾ ਵੀ ਇਹ ਮੈਨੂੰ ਨਹੀਂ ਪਤਾ ਤੁਹਾਡੀ ਮਜਬੂਰੀ ਹੈ ਜਾਂ ਨਹੀਂ ਹੈ, ਜੇ ਮੇਰੀ ਜ਼ਮੀਨ ਅੱਧੇ ਰੇਟ 'ਤੇ ਠੇਕੇ 'ਤੇ ਲੈਣੀ ਹੈ ਤਾਂ ਤੁਹਾਨੂੰ ਝੋਨਾ ਨਹੀਂ ਲਾਉਣਾ ਹੈਗਾ, ਹੋਰ ਜਿਹੜੀ ਮਰਜ਼ੀ ਫਸਲ ਬੀਜ ਲਿਓ, ਵਿਕੇ ਨਾ ਵਿਕੇ ਇਹ ਤੁਹਾਡੀ ਮਰਜ਼ੀ ਹੈਗੀ। ਇਹ ਸੁਣ ਕੇ ਉਹਨਾਂ ਦੇ ਵਿੱਚੋਂ ਇੱਕ ਬੰਦੇ ਨੇ ਕਿਹਾ, ਚਲੋ ਠੀਕ ਹੈ, ਮੈਂ ਤੁਹਾਡੀ ਜ਼ਮੀਨ ਠੇਕੇ 'ਤੇ ਲੈ ਲੂੰਗਾ, ਪਰ ਮੈਨੂੰ ਇਹ ਦੱਸੋ ਤੁਹਾਨੂੰ ਇੰਨੀ ਸਸਤੀ ਜ਼ਮੀਨ ਠੇਕੇ ਦੇ ਕੇ ਬਚੇਗਾ ਕੀ? ਤਾਂ ਸਰਦਾਰ ਨੇ ਬੜੇ ਠਰਮੇ ਨਾਲ ਕਿਹਾ, ਪਾਣੀ, ਮੈਨੂੰ ਪਾਣੀ ਬਚੇਗਾ। ਮੈਂ ਜ਼ਮੀਨ ਬਹੁਤੇ ਰੇਟ 'ਤੇ ਠੇਕੇ 'ਤੇ ਦੇ ਕੇ ਪੈਸੇ ਵੱਟਣੇ ਨਹੀਂ ਚਾਹੁੰਦਾ, ਕਿਉਂਕਿ ਪੈਸੇ ਮੇਰੇ ਬੱਚੇ ਪੀ ਨਹੀਂ ਸਕਦੇ, ਪੈਸੇ ਨਾਲ ਮੈਂ ਇਸ਼ਨਾਨ ਨਹੀਂ ਕਰ ਸਕਦਾ, ਪੈਸੇ ਨਾਲ ਮੈਂ ਚਾਹ ਪਾਣੀ ਨਹੀਂ ਬਣਾ ਸਕਦਾ। ਪੈਸਾ ਨਹੀਂ ਚਾਹੀਦਾ ਮੈਨੂੰ, ਪਾਣੀ ਚਾਹੀਦਾ, ਮੈਂ ਪਾਣੀ ਬਚਾਉਣ ਦਾ ਯਤਨ ਕਰਦਾ। ਇਹ ਸੁਣ ਕੇ ਸਾਰੇ ਹੈਰਾਨ ਰਹਿ ਗਏ ਆ। ਉਹਨੇ ਬੜੇ ਪਿਆਰ ਨਾਲ ਕਿਹਾ, ਜੇ ਸਾਡੇ ਕੋਲੇ ਪਾਣੀ ਨਾ ਰਿਹਾ ਤੇ ਆਉਣ ਵਾਲੀਆਂ ਪੀੜ੍ਹੀਆਂ ਕੀ ਕਰਨਗੀਆਂ? ਇੱਕ ਐਸਾ ਸਮਾਂ ਆਉਣਾ, ਅੱਜ ਤੇ ਮੈਂ ਪੈਂਤੀ ਹਜ਼ਾਰ ਜ਼ਮੀਨ ਠੇਕੇ 'ਤੇ ਦਿੰਦਾ ਅਤੇ ਮੈਨੂੰ ਇੰਝ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਮੇਰੀ ਜ਼ਮੀਨ ਕਿਸੇ ਨੇ ਪੈਂਤੀ ਸੌ 'ਤੇ ਵੀ ਨਹੀਂ ਲਈ ਲੈਣੀ, ਜੇਕਰ ਪਾਣੀ ਨਾ ਹੋਇਆ ਤਾਂ। ਮੈਂ ਪਾਣੀ ਬਚਾਉਣ ਦਾ ਇੱਕ ਛੋਟਾ ਜਿਹਾ ਯਤਨ ਕਰ ਰਿਹਾ। ਤਾਂ ਯਤਨ ਕਰਨਾ ਤੁਸੀਂ ਵੀ ਪਾਣੀ ਬਚਾਉਣ ਲਈ ਛੋਟੇ ਛੋਟੇ ਯਤਨ, ਜ਼ਰੂਰ ਕਰਨੇ ਆ। ਜੇ ਕੋਈ ਯਤਨ ਕਰਨਾ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਜੇ ਕਿਸੇ ਨੂੰ ਵੀਡੀਓ ਬੁਰੀ ਲੱਗੀ ਤਾਂ ਉਹਦਾ ਬੁਰਾ ਨਾ ਮਨਾਉਣਾ, ਇੱਕ ਨਿਮਾਣਾ ਜਿਹਾ ਯਤਨ ਹੈ ਪਾਣੀ ਬਚਾਉਣ ਦਾ। ਕੋਸ਼ਿਸ਼ ਕਰਿਓ ਕਿ ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਡੇ ਧਰਤੀ ਹੇਠਲਾ ਪਾਣੀ ਬਚ ਜਾਵੇ। ਗੁਰੂ ਦਾ ਜਿਵੇਂ ਹੁਕਮ ਹੈ, ਪਾਵਨ ਗੁਰੂ ਪਾਣੀ ਪਿਤਾ, ਉਹਦੇ ਉੱਪਰ ਚੱਲ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਬਣਾਈਏ। ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਪੈਸੇ ਨਹੀਂ, ਪਾਣੀ ਸੰਭਾਲ ਕੇ ਰੱਖੀਏ, ਉਹਨਾਂ ਦੇ ਚੰਗੇ ਉਜਲ ਭਵਿੱਖ ਦੀ ਕਾਮਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।